ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Mannat Designer Boutique Faridkot ਤੋਂ। ਹਾਂਜੀ, ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਸੂਟਾਂ ਦਾ ਫਰੰਟ ਸ਼ੋਅ ਕੀਤਾ ਸੀ ਪੈਨਲਸ ਵਾਲਾ, ਤੇ ਇਸ ਵੀਡੀਓ 'ਚ ਆਪਾਂ ਤੁਹਾਨੂੰ ਉਹਦੀ sleeves ਦਾ ਤੇ ਬਾਟਮ ਦਾ ਵਰਕ ਸ਼ੋਅ ਕਰਾਂਗੇ। ਇਹ sleeves ਦਾ ਵਰਕ ਹੈ ਜੀ, ਪੂਰਾ ਫੁੱਲੀ ਹੈਵੀ ਵਰਕ ਹੈ ਇਹ, ਬਾਰਾਂ ਤੇਰਾਂ ਇੰਚ ਤੱਕ ਜਿਹੜਾ sleeves ਨੂੰ ਕਵਰ ਕਰੂਗਾ। ਤੇ ਉੱਪਰ ਇਹਦਾ ਬਾਟਮ ਦਾ ਵਰਕ ਹੈ। ਜੇ ਤੁਸੀਂ ਚਾਹੋ ਤਾਂ ਜਿਹੜਾ sleeves ਵਾਲਾ ਵਰਕ ਹੈ ਉਹਨੂੰ ਬਾਟਮ ਤੇ ਕਰਵਾ ਸਕਦੇ ਹੋ, ਤੇ ਜਿਹੜਾ ਬਾਟਮ ਵਾਲਾ ਵਰਕ ਹੈ ਉਹਨੂੰ ਤੁਸੀਂ sleeves ਤੇ ਵੀ ਕਰਵਾ ਸਕਦੇ ਹੋ। ਇਸ ਸੂਟ ਦੇ ਮੈਂ ਥ੍ਰੈਡ ਕਟਿੰਗ ਕਰਤੇ ਸੀ ਡਿਜ਼ਾਈਨ ਸ਼ੋ ਕਰਨ ਲਈ। ਇੱਧਰ ਹਜੇ ਥ੍ਰੈਡ ਦੀ ਕਟਿੰਗ ਕਰਨ ਵਾਲੀ ਹੈ। ਸੂਟਾਂ ਦੇ ਵਾਲੇ ਕਲਰ ਨੂੰ ਕਸਟਮਰਸ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਜ਼ਿਆਦਾਤਰ ਸੂਟ ਜਿਹੜੇ ਅਸੀਂ ਇਸ ਕਲਰ ਦੇ ਵਿੱਚ ਹੀ ਰੈਡੀ ਕੀਤੇ ਆ। ਦੇਖੋ ਜੀ, ਇਸ ਤੋਂ ਬਾਅਦ ਜਿਹੜੇ ਆਪਾਂ ਸੂਟਾਂ ਤੇ ਵਰਕ ਕਰਨਾ ਉਹ ਚਿੰਦੀ ਕਢਾਈ ਦਾ ਵਰਕ ਕਰਨਾ ਹੈ। ਆਪਣੀਆਂ ਮੰਮੀਆਂ ਜਾਂ ਦਾਦੀਆਂ ਨੂੰ ਪਤਾ ਹੁੰਦਾ ਚਿੰਦੀ ਦਾ ਵਰਕ ਹੁੰਦਾ ਜਿਹੜਾ ਪਹਿਲਾਂ ਉਹ ਹੱਥਾਂ ਨਾਲ ਕਰਦੇ ਸੀ, ਆਪਾਂ ਮਸ਼ੀਨ ਤੇ ਕਰਨਾ ਚਿੰਦੀ ਕਢਾਈ ਦਾ ਵਰਕ। ਜਦੋਂ ਉਹ ਸੂਟ ਕੰਪਲੀਟ ਹੋ ਗਏ, ਉਹਨਾਂ ਦਾ ਵਰਕ ਹੋ ਗਿਆ, ਤਾਂ ਤੁਹਾਡੇ ਨਾਲ ਜ਼ਰੂਰ ਉਹ ਵਾਲੀ ਵੀਡੀਓ ਵੀ ਅਸੀਂ ਸ਼ੇਅਰ ਕਰਾਂਗੇ। ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ subscribe ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ subscribe ਜ਼ਰੂਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਇੱਕ ਗੱਲ ਹੋਰ ਮੈਂ ਆਪਣੇ WhatsApp group ਦੇ ਵਿੱਚ ਵੀ ਕਹੀ ਸੀ ਕਿ ਜਿਹੜੇ ਜਿਹੜਿਆਂ ਨੇ ਆਰਡਰ ਪਲੇਸ ਕਰਨਾ ਹੋਊਗਾ ਤੇ ਉਹ ਚੈਨਲ ਨੂੰ subscribe ਕਰਕੇ ਸਾਨੂੰ ਉਹਦਾ ਸਕਰੀਨਸ਼ਾਟ ਭੇਜਣਗੇ, ਤਾਂ ਉਹਨਾਂ ਦੇ ਆਰਡਰ ਤੇ ਉਹਨਾਂ ਨੂੰ ਜ਼ਰੂਰ ਡਿਸਕਾਊਂਟ ਦੇਵਾਂਗੇ। ਜਿਹੜੇ ਵੀ ਆਪਣੇ ਸਬਸਕ੍ਰਾਈਬਰ ਹੋਣਗੇ ਉਹਨਾਂ ਨੂੰ ਡਿਸਕਾਊਂਟ ਜ਼ਰੂਰ ਮਿਲੇਗਾ ਜੀ। ਤਾਂ ਕਰਕੇ ਜਲਦੀ ਜਲਦੀ ਤੁਸੀਂ ਪਹਿਲੀ ਵਾਰ ਜੇ ਚੈਨਲ ਤੋਂ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ subscribe ਕਰੋ। ਓਕੇ ਜੀ, thank you ਜੀ।